ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਆ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਡੱਲਾ ਸਾਹਿਬ, ਅੱਜ ਮੀਰੀ ਪੀਰੀ ਦਿਵਸ ਹੈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਇਹਦੀ ਸਥਾਪਨਾ ਕੀਤੀ ਸੀ ਸ੍ਰੀ ਅਕਾਲ ਤਖਤ ਸਾਹਿਬ ਦੀ, ਪਰ ਅੱਜ ਹੀ ਤਖਤ ਸ੍ਰੀ ਪਟਨਾ ਸਾਹਿਬ ਤੋਂ ਇੱਕ ਫਰਮਾਨ ਜਿਹੜਾ ਉਹ ਜਾਰੀ ਹੁੰਦਾ, ਆਦੇਸ਼ ਜਾਰੀ ਹੁੰਦਾ, ਜਿਹਦੇ ਵਿੱਚ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਕਰ ਦਿੱਤਾ ਜਾਂਦਾ। ਸੁਖਬੀਰ ਬਾਦਲ ਨੂੰ ਪਹਿਲਾਂ ਦੋ ਦਸੰਬਰ ਨੂੰ ਤਨਖਾਹੀਆ ਕਰਾਰ ਕੀਤਾ ਗਿਆ, ਉਹਨਾਂ ਨੂੰ ਜਿਹੜੀ ਤਨਖਾਹ ਲੱਗੀ ਉਹਨਾਂ ਨੇ ਮੁਕੰਮਲ ਕਰ ਲਈ, ਪਰ ਉਸ ਤੋਂ ਬਾਅਦ ਇੱਕੀ ਮਈ ਨੂੰ ਇੱਕ ਵਿਵਾਦ ਸ਼ੁਰੂ ਹੁੰਦਾ ਤੇ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਸੁਖਬੀਰ ਬਾਦਲ ਤਨਖਾਹੀਆ ਕਰਾਰ ਹੋ ਚੁੱਕੇ ਨੇ। ਸਵਾਲ ਡੱਲਾ ਸਾਹਿਬ ਇਹ ਆ ਵੀ ਇੱਕ ਪਾਸੇ ਸੁਖਬੀਰ ਬਾਦਲ ਤੇ ਉਹਨਾਂ ਦਾ ਧੜਾ ਪੂਰਾ ਜ਼ੋਰ ਲਾ ਰਿਹਾ ਵੀ ਇੱਕ ਵਾਰੀ ਫੇਰ ਪੱਬਾ ਭਾਰ ਹੋ ਜਾਈਏ, ਸੁਖਬੀਰ ਦਾ ਧੜਾ ਫੇਰ ਲੋਕਾਂ ਦੇ ਵਿੱਚ ਮਕਬੂਲ ਹੋਵੇ, ਲੋਕਾਂ ਦਾ ਉਹਨਾਂ ਨੂੰ ਸਮਰਥਨ ਮਿਲੇ, ਪਰ ਆਹ ਖਬਰ ਸਾਹਮਣੇ ਆ ਜਾਂਦੀ ਹੈ ਵੀ ਉਹਨਾਂ ਨੂੰ ਤਾਂ ਫੇਰ ਤਨਖਾਹੀਆ ਕਰਾਰ ਕਰ ਦਿੱਤਾ ਗਿਆ। ਤੇ ਦੂਜੇ ਪਾਸੇ ਪੰਜ ਮੈਂਬਰੀ ਕਮੇਟੀ ਨੂੰ ਜੇ ਇਹਦੇ ਨਾਲ ਜੋੜਿਆ ਜਾਵੇ ਤੇ ਡੱਲਾ ਸਾਹਿਬ ਕਿਹੜੀ ਤਸਵੀਰ ਬਣਦੀ ਹੈ, ਇਹ ਜ਼ਰਾ ਤੁਸੀਂ ਪੇਸ਼ ਕਰੋ।
ਦੇਖੋ, ਪਹਿਲੀ ਤਾਂ ਸੰਦੀਪ ਜੀ ਗੱਲ ਇਹ ਹੈ ਕਿ ਅੱਜ ਮੀਰੀ ਪੀਰੀ ਦਿਵਸ ਹੈ ਔਰ ਗੁਰੂ ਸਾਹਿਬਾਨਾਂ ਦਾ ਸੁਨੇਹਾ ਇਹ ਸੀ ਵੀ ਧਰਮ ਤੇ ਰਾਜ ਜਦੋਂ ਇਕੱਠਾ ਕੀਤਾ ਗਿਆ ਤਾਂ ਦੁਨੀਆ ਦਾ ਭਲਾ ਹੋਵੇ, ਧਰਮ ਤੋਂ ਸੇਧ ਲਵੇ ਰਾਜ। ਮਤਲਬ ਜਿਹੜੀਆਂ ਵੀ ਧਿਰਾਂ ਸੱਤਾ 'ਚ ਨੇ ਉਹ ਧਰਮ ਦੀ ਸੇਧ ਨਾਲ ਲੋਕਾਂ ਦੀ ਭਲਾਈ ਦੇ ਲਈ ਕੰਮ ਕਰਨ। ਪਰ ਜਿਹੜੀ ਅੱਜ ਦੀ ਸਿਆਸਤ ਹੈ ਕਿਤੇ ਨਾ ਕਿਤੇ ਭਟਕ ਰਹੀ ਹੈ। ਹੁਣ ਜਿਹੜਾ ਸੁਖਬੀਰ ਬਾਦਲ ਦਾ ਵਿਸ਼ਾ ਹੈ, ਤੁਸੀਂ ਵੇਖੋ ਕਿ ਤੀਜੀ ਵਾਰ ਸਮਾਂ ਦਿੱਤਾ ਸੀ ਸੁਖਬੀਰ ਸਿੰਘ ਬਾਦਲ ਨੂੰ ਤਖਤ ਸ੍ਰੀ ਪਟਨਾ ਸਾਹਿਬ ਵੱਲੋਂ।
ਹੂੰ
ਇਹ ਵੀ ਮਾਮਲਾ ਕਿਤੇ ਨਾ ਕਿਤੇ ਸਿਧਾਂਤਕ ਟਕਰਾਅ ਦਾ ਤਾਂ ਬਣ ਹੀ ਗਿਆ ਨਾ। ਸ਼੍ਰੀ ਅਕਾਲ ਤਖਤ ਸਾਹਿਬ ਔਰ ਤਖਤ ਸ੍ਰੀ ਪਟਨਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਔਰ ਅਹੁਦੇਦਾਰਾਂ ਵਿਚਾਲੇ ਸਿਧਾਂਤਕ ਮਤਭੇਦਾਂ ਦਾ ਟਕਰਾਅ ਦਾ ਮਸਲਾ ਬਣ ਗਿਆ ਔਰ ਸੁਖਬੀਰ ਸਿੰਘ ਬਾਦਲ ਪੇਸ਼ ਨਹੀਂ ਹੋਏ। ਸਾਨੂੰ ਸਭ ਨੂੰ ਪਤਾ ਹੈ ਕਿ ਇੱਕੀ ਮਈ ਨੂੰ ਇੱਕ ਵੱਡਾ ਫੈਸਲਾ ਹੋਇਆ ਸੀ giani kuldeep singh gadgaj ਔਰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਿਹੜੇ ਜਥੇਦਾਰ ਨੇ ਗਿਆਨੀ ਟੇਕ ਸਿੰਘ ਧਨੌਲਾ, ਇਹਨਾਂ ਵੱਲੋਂ ਇੱਕ ਫੈਸਲਾ ਕੀਤਾ ਗਿਆ ਸੀ ਕਿ
ਰਣਜੀਤ ਸਿੰਘ ਗੌਰੇ ਮਸਕੀਨ ਹੋਣਾ ਲੱਗੇ
ਹਾਂ, ਗਿਆਨੀ ਰਣਜੀਤ ਸਿੰਘ ਗੌਰੇ ਮਸਕੂਨ ਹੋਣਾ ਮਸਕੀਨ ਹੋਣਾ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਜਿਹੜੀ ਕੁਝ ਧਾਰਮਿਕ ਸਮਾਗਮਾਂ ਦੇ ਸਬੰਧ ਦੇ ਵਿੱਚ ਮਨਾਹੀ ਸੀ ਜਾਂ ਤਖਤ ਸ੍ਰੀ ਪਟਨਾ ਸਾਹਿਬ ਵੱਲੋਂ ਪਾਬੰਦੀਆਂ ਸੀ, ਉਹ ਫੈਸਲਿਆਂ ਦੇ ਵਿੱਚ ਉਹ ਫੈਸਲੇ ਇੱਕ ਤਰੀਕੇ ਨਾਲ ਰੱਦ ਕਰ ਦਿੱਤੇ ਗਏ ਸੀ ਔਰ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਇੱਕ ਤਰੀਕੇ ਨਾਲ ਬਰੀ ਕਰ ਦਿੱਤਾ ਗਿਆ ਸੀ।
ਜੀ,
ਉਸ ਤੋਂ ਬਾਅਦ ਇਹ ਵਿਵਾਦ ਭਖਿਆ ਔਰ ਉਹ ਤੁਰੰਤ ਸਾਨੂੰ ਪਤਾ ਹੈ ਕਿ ਤਖਤ ਸ੍ਰੀ ਪਟਨਾ ਸਾਹਿਬ ਦੇ ਜਿਹੜੇ ਸਿੰਘ ਸਾਹਿਬਾਨ ਨੇ, ਪੰਜ ਪਿਆਰੇ ਸਿੰਘ ਸਾਹਿਬਾਨ ਨੇ ਜਿਹੜੇ ਉੱਥੋਂ ਦੇ ਜਥੇਦਾਰ ਨੇ, ਉਹਨਾਂ ਨੇ ਇੱਕੀ ਮਈ ਨੂੰ ਮੀਟਿੰਗ ਕੀਤੀ ਸੀ ਸੋ ਉਹਨਾਂ ਨੇ ਉਸ ਤੋਂ ਬਾਅਦ ਮੀਟਿੰਗ ਕੀਤੀ ਤੁਰੰਤ, ਔਰ giani kuldeep singh gadgaj ਔਰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ giani ਟੇਕ ਸਿੰਘ ਧਨੌਲਾ, ਇਹਨਾਂ ਦੋਹਾਂ ਨੂੰ ਹੀ ਪੰਥ ਚੋਂ ਵੀ ਛੇਕਿਆ ਸੀ ਔਰ ਫੈਸਲੇ ਦਾ ਵਿਰੋਧ ਕੀਤਾ ਸੀ। ਉਹਨਾਂ ਨੇ ਆਧਾਰ ਕੀ ਲਿਆ ਸੀ? ਉਹ ਕਹਿੰਦੇ ਕਿ ਇਹ ਜਿਹੜੇ ਫੈਸਲੇ ਹੋਏ ਨੇ ਇਹ ਤਖਤ ਸ੍ਰੀ ਪਟਨਾ ਸਾਹਿਬ ਦੀ ਮਰਿਆਦਾ, ਸੰਵਿਧਾਨ ਤੇ ਜਿਹੜੇ ਉਪ ਨਿਯਮ ਨੇ ਉਹਨਾਂ ਨੂੰ ਚੁਣੌਤੀ ਨੇ, ਉਹਨਾਂ ਦੇ ਖਿਲਾਫ ਜਾ ਕੇ ਫੈਸਲੇ ਕੀਤੇ ਗਏ ਨੇ। ਜਿਹੜੇ ਫੈਸਲੇ ਉਹ ਸਾਨੂੰ ਸਾਰਿਆਂ ਨੂੰ ਪਤਾ ਹੈ ਗਿਆਨੀ ਰਣਜੀਤ ਸਿੰਘ ਬਾਰੇ। ਇਸੇ ਕਰਕੇ ਮਾਮਲਾ ਅੱਗੇ ਵਧਿਆ ਔਰ ਉਹਨਾਂ ਨੇ ਸਮਾਂ ਦਿੱਤਾ ਸੀ ਦਸ ਦਿਨ ਦਾ ਕਿ ਸੁਖਬੀਰ ਸਿੰਘ ਬਾਦਲ ਕਿਤੇ ਨਾ ਕਿਤੇ ਸਾਜ਼ਿਸ਼ ਘਾੜਿਆਂ ਦੇ ਵਿੱਚ ਸ਼ਾਮਲ ਲੱਗਦੇ ਨੇ।
ਹੂੰ
ਔਰ ਉਹਨਾਂ ਨੇ ਕਿਹਾ ਸੀ ਕਿ ਸੁਖਬੀਰ ਬਾਦਲ ਨਿੱਜੀ ਤੌਰ ਤੇ ਪੇਸ਼ ਹੋ ਕੇ ਆਪਣੀ ਸਫਾਈ ਦੇਣ, ਨਹੀਂ ਤਾਂ ਸਮਝਿਆ ਜਾਏਗਾ ਕਿ ਉਹ ਦੋਸ਼ੀ ਨੇ ਨਾਲ। ਔਰ ਤੁਸੀਂ ਵੇਖੋ ਸੰਦੀਪ ਜੀ ਕਿ ਸੁਖਬੀਰ ਸਿੰਘ ਬਾਦਲ ਉੱਥੇ ਨਹੀਂ ਗਏ, ਬਲਕਿ punjab 'ਚ ਸਾਡੇ ਤਖਤ ਸਾਹਿਬਾਨਾਂ ਵੱਲੋਂ, ਪੰਜ ਪਿਆਰੇ ਸਿੰਘ ਸਾਹਿਬਾਨਾਂ ਵੱਲੋਂ ਉਸ ਫੈਸਲੇ ਨੂੰ ਜਿਹਦੇ ਵਿੱਚ giani kuldeep singh gadgaj, ਟੇਕ ਸਿੰਘ ਧਨੌਲਾ ਦੇ ਸਬੰਧ 'ਚ ਫੈਸਲੇ ਕੀਤੇ ਗਏ ਸੀ, ਉਹਨਾਂ ਨੂੰ ਰੱਦ ਕੀਤਾ ਗਿਆ। ਸੁਖਬੀਰ ਬਾਦਲ ਨੂੰ ਦੋ ਵਾਰ ਸਮਾਂ ਦਿੱਤਾ ਗਿਆ ਔਰ ਆਖਿਰਕਾਰ ਅੱਜ ਜਦੋਂ ਇੱਕ ਬਹੁਤ ਵੱਡਾ ਦਿਨ ਹੈ, ਸਿਧਾਂਤ ਦਿਵਸ ਹੈ ਇੱਕ ਤਰੀਕੇ ਨਾਲ, ਅੱਜ ਸੁਖਬੀਰ ਬਾਦਲ ਨੂੰ ਛੇਕਣ ਦਾ ਐਲਾਨ ਕਰਤਾ ਪੰਥ ਦੇ ਵਿੱਚ। ਔਰ ਇਹ ਮੰਨਿਆ ਗਿਆ ਜਦੋਂ ਅੱਜ ਸਵੇਰੇ ਉਹਨਾਂ ਨੂੰ ਛੇਕਣ ਦੀ ਪ੍ਰਕਿਰਿਆ ਸੁਣਾਈ ਗਈ ਕਿ ਸਮਾਂ ਦਿੱਤਾ ਗਿਆ ਸੀ, ਸੁਖਬੀਰ ਸਿੰਘ ਬਾਦਲ ਹਾਜ਼ਰ ਨਹੀਂ ਹੋਏ, ਉਹਨਾਂ ਨੇ ਆਪਣੀ ਗੱਲ ਨਹੀਂ ਰੱਖੀ। ਦੇਖੋ,
ਦੋ ਵਾਰੀ ਸਮਾਂ ਦਿੱਤਾ ਗਿਆ, ਫਿਰ ਤੀਜੀ ਵਾਰੀ ਧਾਮੀ ਸਾਹਿਬ ਨੇ ਐਕਸਟੈਂਸ਼ਨ ਲਵਾਈ ਵੀ ਥੋੜਾ ਸਮਾਂ ਹੋਰ ਦਿਓ, ਪਰ ਉਹਦੇ ਬਾਵਜੂਦ ਸੁਖਬੀਰ ਬਾਦਲ ਉੱਥੇ ਨਹੀਂ ਗਏ।
ਹਾਂ, ਕਹਿੰਦੇ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਗੱਲ ਕੀਤੀ ਸੀ, ਵੀਹ ਦਿਨ ਦਾ ਸਮਾਂ ਜਿਹੜਾ ਹੋਰ ਦਿੱਤਾ ਗਿਆ ਸੀ। ਹੁਣ ਸੰਦੀਪ ਜੀ, ਅਸੀਂ ਦੇਖੀਏ ਕਿ ਇੱਕ ਕਮੇਟੀ ਉਚੇਚੇ ਤੌਰ ਤੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਣਾਈ ਗਈ ਸੀ। ਉਹ ਕਮੇਟੀ ਵੀ ਉਚੇਚੇ ਤੌਰ ਤੇ ਤਖਤ ਸ੍ਰੀ ਪਟਨਾ ਸਾਹਿਬ ਦੇ ਪ੍ਰਬੰਧਕੀ ਕਮੇਟੀ ਔਰ ਉਹਨਾਂ ਦੇ ਜਿਹੜੇ ਹੋਰ ਮੈਂਬਰ ਸਾਹਿਬਾਨ ਨੇ ਉਹਨਾਂ ਦੇ ਨਾਲ ਮੁਲਾਕਾਤ ਮੁਲਾਕਾਤ ਕਰਕੇ ਆਈ ਹੈ। ਔਰ ਉਹ ਕਮੇਟੀ ਨੇ ਮੁਲਾਕਾਤ ਕਰਕੇ ਆਪਣੀ ਰਿਪੋਰਟ ਦੇਣੀ ਸੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਔਰ ਉਸ ਕਮੇਟੀ ਨੇ ਵੀ ਆਪਣੀ ਰਿਪੋਰਟ ਆ ਕੇ ਸੌਂਪੀ। ਔਰ ਉਸ ਕਮੇਟੀ ਦੀ ਰਿਪੋਰਟ ਤੋਂ ਬਾਅਦ ਹਜੇ ਤੱਕ ਕਿਸੇ ਤਰ੍ਹਾਂ ਦਾ ਜਿਹੜਾ ਉਸ ਕਮੇਟੀ ਦੀ ਰਿਪੋਰਟ ਤੋਂ ਬਾਅਦ ਕਿਸੇ ਤਰ੍ਹਾਂ ਦਾ ਮੀਡੀਆ ਦੇ ਵਿੱਚ ਇਹ ਜਾਣਕਾਰੀ ਸਾਂਝੀ ਨਹੀਂ ਕੀਤੀ ਕਿ ਉਸ ਕਮੇਟੀ ਦੀ ਰਿਪੋਰਟ ਚੋਂ ਕੀ ਨਿਕਲਿਆ ਸੰਦੀਪ ਜੀ। ਔਰ ਇਹਦਾ ਵੀ ਕਾਫੀ ਜ਼ਿਆਦਾ ਰੌਲਾ ਪੈ ਰਿਹਾ ਹੈ ਧਾਰਮਿਕ ਹਲਕਿਆਂ ਦੇ ਵਿੱਚ ਕਿ ਜਿਹੜੀ ਕਮੇਟੀ ਬਣਾਈ ਗਈ ਸੀ, ਜਿਹੜੀ ਕਮੇਟੀ ਗਈ ਸੀ, ਉਹਨੇ ਉਹਨਾਂ ਨਾਲ ਮੁਲਾਕਾਤ ਕਰਕੇ ਕਿਸ ਨਤੀਜੇ ਤੇ ਉਹ ਕਮੇਟੀ ਪਹੁੰਚੀ। ਭਾਈ ਗੁਰਚਰਨ ਸਿੰਘ ਗਰੇਵਾਲ ਵੀ ਉਸ ਕਮੇਟੀ ਦੇ ਵਿੱਚ ਨਾਲ ਗਏ ਸੀ। ਸੰਦੀਪ ਜੀ, ਜਿਹੜੀ ਅੱਜ ਮੀਟਿੰਗ ਹੋਈ ਹੈ ਜਦੋਂ ਸੁਖਬੀਰ ਬਾਦਲ ਨੂੰ ਤਨਖਾਹੀਆ ਘੋਸ਼ਿਤ ਕੀਤਾ ਗਿਆ, ਉਹਦੇ ਚ ਕੌਣ-ਕੌਣ ਸ਼ਾਮਲ ਸੀ, ਇਹ ਜ਼ਿਕਰ ਕਰਨਾ ਬਹੁਤ ਮਹੱਤਵਪੂਰਨ ਹੈ।
ਹੂੰ ਜੀ।
ਸੋ ਜਿਹੜੀ ਪੰਜ ਪਿਆਰੇ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਈ ਹੈ, ਉਹ ਚ ਤਖਤ ਦੇ ਜਥੇਦਾਰ ਤੇ ਹੈੱਡ ਗ੍ਰੰਥੀ ਭਾਈ ਬਲਦੇਵ ਸਿੰਘ, ਵਧੀਕ ਹੈੱਡ ਗ੍ਰੰਥੀ ਭਾਈ ਗਿਆਨੀ ਦਲੀਪ ਸਿੰਘ ਤੇ ਭਾਈ ਗੁਰਦਿਆਲ ਸਿੰਘ, ਸੀਨੀਅਰ ਮੀਤ ਗ੍ਰੰਥੀ ਭਾਈ ਪਰਸ਼ੂਰਾਮ ਸਿੰਘ ਅਤੇ ਮੀਤ ਗ੍ਰੰਥੀ ਭਾਈ ਅਮਰਜੀਤ ਸਿੰਘ ਸ਼ਾਮਲ ਸੀ। ਸੋ ਇਹਨਾਂ ਸਾਰਿਆਂ ਵੱਲੋਂ ਜਿਹੜਾ ਇਹ ਫੈਸਲਾ ਕਰਕੇ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਔਰ ਹੁਣ ਸੁਖਬੀਰ ਸਿੰਘ ਬਾਦਲ ਨੂੰ ਬਚਾਊ ਕੌਣ? ਦੇਖੋ, ਬੜੇ ਮਹਾਨ ਤਖਤ ਸਾਹਿਬਾਨ ਨੇ, ਅਗਰ ਇੱਕ ਤਖਤ ਕਿਸੇ ਵੱਡੇ ਸਿਆਸੀ ਲੀਡਰ ਨੂੰ, ਔਰ ਉਹ ਵੀ shiromani akali dal ਦੇ ਪ੍ਰਧਾਨ ਨੂੰ ਤਨਖਾਹੀਆ ਐਲਾਨਦਾ ਹੈ, ਤੇ ਤੁਸੀਂ ਵੇਖੋ ਕੀ ਸਥਿਤੀ ਬਣਦੀ ਅੱਜ ਸੁਖਬੀਰ ਸਿੰਘ ਬਾਦਲ ਦੀ।
ਹੂੰ
ਕੀ ਹੁਣ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਵਿੱਚ ਬਚਾਅ ਕਰਨ ਦੀ ਕੋਸ਼ਿਸ਼ ਕਰੂ? ਕੀ ਗਿਆਨੀ
ਨਹੀਂ, ਹੁਣ ਤੇ ਡੱਲਾ ਸਾਹਿਬ ਤਨਖਾਹ ਲੱਗ ਗਈ ਹੈ, ਹੁਣ ਤੇ ਤੁਸੀਂ ਦੇਖੋ ਨਾ ਤਨਖਾਹ ਲੱਗ ਚੁੱਕੀ ਹੈ, ਹੁਣ ਤੇ ਜੋ ਉਹਦਾ ਪ੍ਰੋਸੈਸ ਹੋਏਗਾ ਉਹ ਫੋਲੋ ਕਰਨਾ ਪਏਗਾ, ਜੋ ਵੀ ਸੇਵਾ ਲੱਗੇਗੀ, ਬਈ ਜੋੜਿਆਂ ਦੀ ਸੇਵਾ ਲੱਗਦੀ ਆ ਜਾਂ ਜੂਠੇ ਬਰਤਨ ਸਾਫ਼ ਕਰਨ ਦੀ ਲੱਗਦੀ ਆ। ਪਰ ਸਵਾਲ ਇੱਥੇ ਡੱਲਾ ਸਾਹਿਬ ਇਹ ਖੜਾ ਹੁੰਦਾ ਵੀ ਸੁਖਬੀਰ ਬਾਦਲ ਜਿੱਦਾਂ ਹੌਲੀ ਹੌਲੀ ਕੋਸ਼ਿਸ਼ ਕਰ ਰਹੇ ਆ, ਹਾਲਾਂ ਪੂਰਾ ਹੁੰਗਾਰਾ ਨਹੀਂ ਮਿਲ ਰਿਹਾ, ਜ਼ੋਰ ਪੂਰਾ ਲਾਇਆ ਸੁਖਬੀਰ ਬਾਦਲ ਨੇ, ਲੁਧਿਆਣਾ ਦੀ ਜ਼ਿਮਨੀ ਚੋਣ 'ਚ ਜ਼ਮਾਨਤ ਜ਼ਬਤ ਹੋਈ ਆ, ਫਿਰ ਤਰਨਤਾਰਨ ਦੀ ਜ਼ਿਮਨੀ ਚੋਣ ਫਿਰ ਸਿਰ ਦੇ ਉੱਤੇ ਆ ਗਈ ਆ, ਲੜਨੀ ਪੈਣੀ ਆ। ਇਹ ਸਭ ਦੇ ਵਿੱਚ ਆ ਜਿਹੜਾ ਫੈਸਲਾ, ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ ਡੱਲਾ ਸਾਹਿਬ?
ਦੇਖੋ, ਕਿਉਂਕਿ ਜਦੋਂ ਗਿਆਨੀ kuldeep ਸਿੰਘ gadgaj ਔਰ ਗਿਆਨੀ ਟੇਕ singh ਧਨੌਲਾ ਉਹਨਾਂ ਤੇ ਕਾਰਵਾਈ ਕੀਤੀ ਗਈ ਸੀ ਤਖਤ ਸ੍ਰੀ ਪਟਨਾ ਸਾਹਿਬ ਵੱਲੋਂ, ਤੇ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਇੱਧਰ ਵੀ ਤਖਤ ਸਾਹਿਬਾਨਾਂ ਦੇ ਪੰਜ ਪਿਆਰੇ ਸਿੰਘ ਸਾਹਿਬਾਨਾਂ ਵੱਲੋਂ ਉਸ ਫੈਸਲੇ ਨੂੰ ਰੱਦ ਕੀਤਾ ਗਿਆ ਸੀ। ਕੀ ਹੁਣ ਸੁਖਬੀਰ ਸਿੰਘ ਦੇ ਮਾਮਲੇ ਦੇ ਵਿੱਚ ਸਾਡੇ ਤਖਤ ਸਾਹਿਬਾਨਾਂ ਤੇ ਕੋਈ ਕਾਰਵਾਈ ਕੀਤੀ ਜਾਏਗੀ? ਕਿਉਂਕਿ ਉਹ ਵੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਪਰ shiromani akali dal ਦੇ ਪ੍ਰਧਾਨ ਨੇ। ਪਰ ਅਗਰ ਅਜਿਹਾ ਕੁਝ ਕੀਤਾ ਗਿਆ ਤੇ ਫਿਰ ਇਹ ਸਵਾਲ ਖੜਾ ਹੋਏਗਾ ਕਿ ਕੀ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਣੀ ਬਣਦੀ ਸੀ? ਅਗਰ ਗਿਆਨੀ kuldeep ਸਿੰਘ gadgaj ਜਾਂ ਗਿਆਨੀ ਜਾਂ ਬਾਬਾ ਟੇਕ ਸਿੰਘ ਧਨੌਲਾ ਦੇ ਮਾਮਲੇ ਦੇ ਵਿੱਚ ਪੰਜ ਪਿਆਰੇ ਸਿੰਘ ਸਾਹਿਬਾਨਾਂ ਨੇ ਫੈਸਲਾ ਸੁਣਾਇਆ ਕਿ ਤਖਤ ਸ੍ਰੀ ਪਟਨਾ ਸਾਹਿਬ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਹੈ ਉਹ ਜਾਇਜ਼ ਨਹੀਂ ਹੈ, ਕਿਉਂਕਿ ਉਹ ਜਥੇਦਾਰ ਸਾਹਿਬਾਨਾਂ ਦੇ ਸਬੰਧ ਚ ਸੀ, ਕੀ akali dal ਦੇ ਪ੍ਰਧਾਨ ਬਾਰੇ ਕੋਈ ਇਸ ਤਰੀਕੇ ਦੀ ਗੱਲ ਕੀਤੀ ਜਾ ਸਕਦੀ ਹੈ?
ਹੂੰ
ਸ਼ਾਇਦ ਇਹ ਔਖਾ ਲੱਗਦਾ ਹੈ। ਅਗਰ ਇਸ ਤਰੀਕੇ ਦਾ ਕੋਈ ਯਤਨ ਹੁੰਦਾ ਹੈ, ਉਹਦੇ ਨਾਲ ਇਹ ਪੂਰਾ ਵਿਵਾਦ ਫੇਰ ਹੋਰ ਭਖੇਗਾ ਸੰਦੀਪ ਜੀ, ਫੇਰ ਇਹ ਵਿਵਾਦ ਘਟਣ ਦੀ ਥਾਂ ਤੇ ਹੋਰ ਭਖੇਗਾ। ਹੁਣ ਸੁਖਬੀਰ ਸਿੰਘ ਬਾਦਲ ਦਾ ਹਾਲੇ ਤੱਕ, ਜਦੋਂ ਅਸੀਂ ਇਹ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ ਲਗਭਗ ਇੱਕ ਵੱਜ ਕੇ, ਸੁਖਬੀਰ ਸਿੰਘ ਬਾਦਲ ਦਾ ਹਜੇ ਤੱਕ ਕਿਸੇ ਤਰ੍ਹਾਂ ਦਾ ਬਿਆਨ ਨਹੀਂ ਆਇਆ।
ਸੁਖਬੀਰ ਸਿੰਘ ਬਾਦਲ ਦੀ ਧਿਰ ਵੱਲੋਂ ਕੋਈ ਪ੍ਰਤੀਕਰਮ ਨਹੀਂ ਆਇਆ। ਹੋ ਸਕਦਾ ਹੈ ਕਿਸੇ ਵੇਲੇ ਵੀ ਉਹਨਾਂ ਦਾ ਪ੍ਰਤੀਕਰਮ ਆ ਜਾਏ, ਉਹਨਾਂ ਦਾ ਰਿਐਕਸ਼ਨ ਆ ਜਾਏ। ਹੁਣ ਸਵਾਲ ਇਹ ਹੈ ਕਿ ਇਹਦੇ ਨਾਲ ਸਿਆਸੀ ਤੌਰ ਤੇ ਸੁਖਬੀਰ ਸਿੰਘ ਬਾਦਲ ਦੀ ਸਥਿਤੀ ਹੋਰ ਕਮਜ਼ੋਰ ਹੁੰਦੀ ਹੈ। ਜਿਸ ਤਰੀਕੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ giani kuldeep singh gadgaj ਨੇ ਫੈਸਲੇ ਕੀਤੇ ਔਰ ਜਿਵੇਂ ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਵੱਲੋਂ ਇਹ ਸ਼ੰਕੇ ਪ੍ਰਗਟ ਕੀਤੇ ਗਏ ਕਿ ਸੁਖਬੀਰ ਸਿੰਘ ਬਾਦਲ ਸਾਜ਼ਿਸ਼ ਘਾੜੇ ਦੇ ਰੂਪ ਦੇ ਵਿੱਚ ਸ਼ੱਕ ਸੀ, ਤੇ ਤਨਖਾਹੀਆ ਜਦੋਂ ਕਰਾਰ ਦਿੱਤਾ ਗਿਆ ਤੇ ਉਹਨਾਂ ਨੇ ਇਹ ਸੰਕੇਤ ਦਿੱਤੇ ਕਿ ਇਹਦਾ ਮਤਲਬ ਹੈ ਜੇ ਉਹ ਨਹੀਂ ਸੁਖਬੀਰ ਬਾਦਲ ਪੇਸ਼ ਹੋਇਆ, ਕਿਤੇ ਨਾ ਕਿਤੇ ਉਹ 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 ਹਿੱਸਾ ਸੀ ਉਸ ਪੂਰੀ ਸੋਚ ਦਾ। ਇਹ ਇਹ ਸਭ ਤੋਂ ਵੱਡੀ ਗੱਲ ਹੈ। ਹੁਣ ਸੁਖਬੀਰ ਸਿੰਘ ਬਾਦਲ,
ਦੇਖੋ, ਬਿਲਕੁਲ ਤੁਸੀਂ ਦਰੁਸਤ ਕਹਿ ਰਹੇ ਹੋ ਡੱਲਾ ਸਾਹਿਬ। ਜਿਹੜਾ ਮੈਂ ਉਹਨਾਂ ਦਾ ਸੁਣ ਰਿਹਾ ਸੀਗਾ ਜਦੋਂ ਟੈਲੀਵਿਜ਼ਨ ਦੇ ਉੱਤੇ, ਉਹ ਵੀ ਇਹੀ ਕਹਿ ਰਹੇ ਸੀ ਵੀ ਇਹ ਸਾਰਾ ਕੁਝ ਜੋ ਹੋਇਆ ਇਹ ਸਿਆਸਤ ਤੋਂ ਪ੍ਰੇਰਿਤ ਸੀ, ਤੇ ਸਿਆਸਤ ਜਿਹੜੀ ਆ ਉਹ ਮਤਲਬ ਉਹ ਉਹਨਾਂ ਦਾ ਕਹਿਣਾ ਵੀ ਸੁਖਬੀਰ ਬਾਦਲ ਤੋਂ ਇਲਾਵਾ ਕੋਈ ਸਿਆਸਤ ਕਰਦਾ ਹੀ ਨਹੀਂ ਉੱਥੇ, ਕਿਉਂਕਿ ਧਾਰਮਿਕ ਸੰਸਥਾਵਾਂ ਦੇ ਵਿੱਚ akali dal ਤੋਂ ਇਲਾਵਾ ਤਾਂ ਕੋਈ ਮਤਲਬ ਹੋਰ ਛੇੜਛਾੜ ਕਰਦਾ ਹੀ ਨਹੀਂ ਆ। ਇਸੇ ਕਰਕੇ ਸੁਖਬੀਰ ਬਾਦਲ ਨੂੰ ਜਿਹੜਾ ਤਨਖਾਹੀਆ ਘੋਸ਼ਿਤ ਕੀਤਾ ਗਿਆ ਅੱਜ।
ਹੁਣ ਸਵਾਲ ਅਗਲਾ ਸੁਖਬੀਰ ਸਿੰਘ ਬਾਦਲ ਤੇ ਇਹ ਬਣਦਾ ਹੈ ਕਿ ਕੀ ਸੁਖਬੀਰ ਸਿੰਘ ਬਾਦਲ ਇਹ ਸਾਰਾ ਕੁਝ ਪ੍ਰਵਾਨ ਕਰਨਗੇ? ਪਹਿਲਾਂ ਤਾਂ ਉਹਨਾਂ ਨੇ ਸਾਰਾ ਕੁਝ ਝੋਲੀ ਪਵਾਇਆ ਸੀ ਸ਼੍ਰੀ ਅਕਾਲ ਤਖਤ ਸਾਹਿਬ, ਕੀ ਹੁਣ ਉਹ ਸਭ ਕੁਝ ਖਿੜੇ ਮੱਥੇ ਪ੍ਰਵਾਨ ਕਰਨਗੇ? ਇਸ ਤਰੀਕੇ ਦੀ ਸਹਿਮਤੀ ਦੇਣਗੇ ਕਿ ਅਗਰ ਮੈਨੂੰ ਤਨਖਾਹੀਆ ਘੋਸ਼ਿਤ ਕੀਤਾ ਗਿਆ ਹੈ ਤੇ ਮੈਂ ਹਰ ਤਰ੍ਹਾਂ ਦੀ ਸਜ਼ਾ ਭੁਗਤਣ ਦੇ ਲਈ ਤਿਆਰ ਹਾਂ? ਹੁਣ ਤਖਤ ਸ੍ਰੀ ਪਟਨਾ ਸਾਹਿਬ ਦੇ ਵੱਲੋਂ ਜਦੋਂ ਇਹ ਫੈਸਲਾ ਕਰ ਦਿੱਤਾ ਗਿਆ, ਇਹ ਸਿਧਾਂਤਕ ਤੌਰ ਦੇ ਉੱਤੇ akali dal ਦੇ ਪ੍ਰਧਾਨ ਦੇ ਉੱਤੇ ਇੱਕ ਤਰ੍ਹਾਂ ਨਾਲ ਇੱਕ ਬਹੁਤ ਵੱਡਾ ਸਵਾਲ ਖੜਾ ਹੋ ਗਿਆ ਕਿ ਬਤੌਰ shiromani akali dal ਦੇ ਪ੍ਰਧਾਨ, shiromani akali dal ਦਾ ਪ੍ਰਧਾਨ ਉਹ shiromani akali dal ਜਿਹਦੀ ਸਥਾਪਨਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਈ, shiromani akali dal ਦਾ ਪ੍ਰਧਾਨ ਜਿਹੜਾ ਸਾਰੇ ਤਖਤ ਸਾਹਿਬਾਨਾਂ ਨੂੰ ਸਮਰਪਿਤ ਹੈ, ਕਿ ਉਹ ਇੱਕ ਤਖਤ ਸਾਹਿਬਾਨ ਦੇ ਫੈਸਲੇ ਅੱਗੇ ਸਿਰ ਝੁਕਾਏਗਾ? ਇਹ shiromani akali dal ਦੇ ਪ੍ਰਧਾਨ ਸੁਖਬੀਰ ਬਾਦਲ ਲਈ ਹੁਣ ਸਭ ਤੋਂ ਵੱਡੀ ਚੁਣੌਤੀ ਬਣ ਗਈ। ਪਰੰਪਰਾਵਾਂ ਦੇ ਮਸਲੇ ਤੇ, ਸਿਧਾਂਤਾਂ ਦੇ ਮਸਲੇ ਤੇ ਠੀਕ ਹੈ, ਉਹ ਬਹਿਸਾਂ ਵੱਖਰੀਆਂ ਚੱਲਦੀਆਂ ਰਹਿਣਗੀਆਂ ਕਿ ਕਿਸ ਤਰ੍ਹਾਂ ਦੇ ਨਾਲ ਸਿਧਾਂਤਕ ਦਖਲਅੰਦਾਜ਼ੀ ਹੋਈ ਜਾਂ ਨਹੀਂ ਹੋਈ, ਪਰ ਇੱਕ ਤਖਤ ਸਾਹਿਬਾਨ ਦਾ ਫੈਸਲਾ ਆ ਗਿਆ। ਇਹ ਸੁਖਬੀਰ ਸਿੰਘ ਬਾਦਲ ਦੇ ਸਾਨੂੰ ਰਿਐਕਸ਼ਨ ਦਾ ਇੰਤਜ਼ਾਰ ਕਰਨਾ ਪਏਗਾ। ਪਰ ਇਹਨਾਂ ਸਾਰੀਆਂ ਸਥਿਤੀਆਂ 'ਚ ਮੈਂ ਇਹ ਦੇਖਦਾ ਸੰਦੀਪ ਜੀ ਕਿ ਪਿਛਲੇ ਕੁਝ ਸਮੇਂ 'ਚ ਜਿਸ ਤਰ੍ਹਾਂ ਨਾਲ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਵੀ ਇੱਕ ਤਰੀਕੇ ਨਾਲ ਗੈਰ ਜ਼ਰੂਰੀ ਸਟੈਂਡ ਲਿਆ ਜਦੋਂ ਉਹ ਪ੍ਰਧਾਨ ਬਣੇ shiromani akali dal ਦੇ ਨਵੇਂ ਸਿਰੇ ਤੋਂ, ਹਾਲਾਂਕਿ ਪੰਜ ਮੈਂਬਰੀ ਕਮੇਟੀ ਨੇ ਜਿਹੜੀ ਭਰਤੀ ਕੀਤੀ ਉਹਦਾ ਹਿੱਸਾ ਨਹੀਂ ਬਣੇ ਸੁਖਬੀਰ ਸਿੰਘ ਬਾਦਲ ਧੜੇ ਦੇ ਲੋਕ, ਉਹਨਾਂ ਨੇ ਆਪਣੇ ਆਪ ਭਰਤੀ ਕੀਤੀ, ਮੈਂਬਰਸ਼ਿਪ ਭਰੀ ਔਰ ਇਹ ਕਿਹਾ ਕਿ ਅਸੀਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਸਭ ਕੁਝ ਕੀਤਾ, ਡੈਲੀਗੇਟ ਸੱਦੇ ਬਣਾਏ, ਨਵੇਂ ਪੁਰਾਣੇ ਡੈਲੀਗੇਟ ਬਣਾਏ, ਚੋਣ ਕੀਤੀ, ਪ੍ਰਧਾਨ ਬਣ ਗਏ।
ਜੀ
ਤੇ ਪ੍ਰਧਾਨ ਬਣਨ ਤੋਂ ਬਾਅਦ ਬਿਆਨ ਦਿੱਤਾ ਕਿ ਤਖਤ ਸਾਹਿਬਾਨਾਂ ਤੇ ਕਬਜ਼ੇ ਹੋ ਗਏ ਸੀ, ਇਸ ਕਰਕੇ shiromani ਕਮੇਟੀ ਦੀ ਅੰਤਰਿਮ ਕਮੇਟੀ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਤਖਤ ਸਾਹਿਬਾਨਾਂ ਤੋਂ ਕਰਜ਼ੇ ਕਬਜ਼ੇ ਛੁਡਾਏ। ਇੱਕ ਤਰੀਕੇ ਨਾਲ ਜਿਹੜੇ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਗਿਆ ਸੀ, ਹਟਾਉਣ ਦੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫੈਸਲੇ ਦੀ ਵਕਾਲਤ ਹੀ ਕਰ ਦਿੱਤੀ ਸੁਖਬੀਰ ਸਿੰਘ ਬਾਦਲ ਨੇ ਇੱਕ ਤਰ੍ਹਾਂ ਨਾਲ। ਉਹ ਉਸ ਵੇਲੇ ਇਹ ਲੱਗਣ ਲੱਗ ਗਿਆ ਸੀ ਕਿ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਜਿਹੜੇ ਇਹ ਬਿਆਨ ਹੈ, ਇਹਦੇ ਨਾਲ ਜਿਹੜੇ ਸਾਰੇ ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬ ਨੇ ਜਾਂ ਉੱਥੋਂ ਦੀਆਂ ਪ੍ਰਬੰਧਕੀ ਕਮੇਟੀਆਂ ਨੇ, ਉਹ ਜ਼ਰੂਰ ਚਿੰਤਾ ਵਾਲੀ ਸਥਿਤੀ ਦੇ ਵਿੱਚ ਪੈਣਗੀਆਂ। ਉਹ ਹਾਲਾਂਕਿ ਉਹ ਇੱਕ ਵੱਖਰਾ ਵਿਸ਼ਾ ਹੈ, ਪਰ ਉਹ ਵਿਸ਼ਾ ਹਜੇ ਵੀ ਸਿੱਖ ਮਨਾਂ 'ਚ ਉਸੇ ਤਰ੍ਹਾਂ ਖੜਾ ਹੈ। ਪੰਜ ਮੈਂਬਰੀ ਕਮੇਟੀ ਦੀ ਜਿਹੜੀ ਲੀਡਰਸ਼ਿਪ ਹੈ, ਜਿਹੜੇ ਭਰਤੀ ਕਰ ਰਹੇ ਨੇ, ਉਹ ਤਾਂ ਲਗਾਤਾਰ ਇਹਨਾਂ ਗੱਲਾਂ ਨੂੰ ਆਧਾਰ ਬਣਾ ਕੇ ਸੁਖਬੀਰ ਸਿੰਘ ਬਾਦਲ ਤੇ ਬਿਆਨ ਦੇ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਤਖਤ ਸਾਹਿਬਾਨਾਂ ਦੀ ਜਿਹੜੀ ਮਾਨ ਮਰਿਆਦਾ ਹੈ ਉਹਨੂੰ ਸੱਟ ਮਾਰੀ ਹੈ, ਪਰੰਪਰਾਵਾਂ ਦੀ ਉਲੰਘਣਾ ਕਰਾਈ ਹੈ। ਭਾਵੇਂ shiromani ਕਮੇਟੀ ਇਹ ਕਹਿੰਦੀ ਹੈ ਕਿ ਅੰਤਰਿਮ ਕਮੇਟੀ ਦੇ ਫੈਸਲੇ ਨਹੀਂ, ਪਰ ਇਹ ਇਲਜ਼ਾਮ ਲੱਗਦੇ ਨੇ ਕਿਤੇ ਨਾ ਕਿਤੇ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਭਾਵੇਂ giani harpreet singh ਨੂੰ ਸੇਵਾ ਮੁਕਤ ਕੀਤਾ, ਭਾਵੇਂ ਗਿਆਨੀ ਰਘਬੀਰ ਸਿੰਘ ਨੂੰ, ਭਾਵੇਂ ਗਿਆਨੀ ਸੁਲਤਾਨ ਸਿੰਘ ਨੂੰ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੱਖ shiromani akali dal ਦੇ ਪ੍ਰਧਾਨ ਦਾ ਪੂਰਿਆ ਇਹਨਾਂ ਸਾਰੇ ਫੈਸਲਿਆਂ ਨਾਲ। ਇਹ ਤਾਂ ਆਮ ਤੌਰ ਤੇ ਹੀ ਸਿੱਖ ਮਾਨਸਿਕਤਾ ਦੇ ਵਿੱਚ ਇਹ ਗੱਲ ਆ ਗਈ ਹੈ। ਇਹ ਸਾਫ਼ ਕਿਵੇਂ ਕਰਨਗੇ ਸੁਖਬੀਰ ਸਿੰਘ ਬਾਦਲ? ਔਰ ਜਿਹੜਾ ਹੁਣ ਤਨਖਾਹੀਆ ਉਹਨਾਂ ਨੂੰ ਐਲਾਨ ਦਿੱਤਾ ਗਿਆ, ਇਸ ਮਾਮਲੇ ਤੇ ਕੀ ਨਿਮ ਕੇ ਸੁਖਬੀਰ ਸਿੰਘ ਬਾਦਲ ਫੈਸਲਾ ਪ੍ਰਵਾਨ ਕਰਨਗੇ, ਜਾਂ ਸੁਖਬੀਰ ਸਿੰਘ ਬਾਦਲ ਜਿਹੜੇ ਇਹ ਕਹਿ ਸਕਦੇ ਨੇ ਕਿ ਤਖਤ ਸਾਹਿਬਾਨਾਂ ਤੇ ਕਬਜ਼ਾ ਸੀ ਦੂਜੀਆਂ ਤਾਕਤਾਂ ਦਾ, ਦੂਜੀਆਂ ਸ਼ਕਤੀਆਂ ਦਾ, ਕੇਂਦਰ ਦਾ, ਏਜੰਸੀਆਂ ਦਾ, ਇਸ ਮਾਮਲੇ ਦੇ ਵਿੱਚ ਵੀ ਸੁਖਬੀਰ ਸਿੰਘ ਬਾਦਲ ਦਾ ਸਟੈਂਡ ਇਹੀ ਹੋਏਗਾ? ਹੁਣ ਇਹ ਇੱਕ ਵੱਡਾ ਕੌਮ ਦੇ ਅੱਗੇ, ਕਿਉਂਕਿ ਉਹ akali dal ਦੇ ਪ੍ਰਧਾਨ ਨੇ, ਕੌਮ ਦੇ ਅੱਗੇ ਇੱਕ ਵੱਡਾ ਸਵਾਲ ਹੈ। ਹੁਣ ਜਿਹੜੀਆਂ ਵੱਡੀਆਂ
ਇਹਦੇ ਨਾਲ ਇਹਦੇ ਨਾਲ ਡੱਲਾ ਸਾਹਿਬ ਪੰਜ ਮੈਂਬਰੀ ਕਮੇਟੀ ਹੋਰ ਮਜ਼ਬੂਤ ਹੋਏਗੀ, ਕਿਉਂਕਿ ਉਹ ਪੰਥ ਪਰਿਵਾਰ ਜਿਹੜੀ ਆ ਉਹਨੂੰ ਮਾਨਤਾ ਮਿਲੀ ਹੋਈ ਆ, ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਉੱਤੇ ਭਰਤੀ ਹੋਈ ਆ, ਤੇ ਹੁਣ ਉਹਨਾਂ ਨੇ ਵੈਸੇ ਡੈਲੀਗੇਸ਼ਨ ਆਪਣਾ ਚੋਣ ਕਰਨੀ ਆ, ਉਹ ਤੇ ਕੋਈ ਪ੍ਰਭਾਵ ਪਏਗਾ ਇਹਦਾ ਪੋਜ਼ਿਟਿਵ ਜਾਂ ਕਿੱਦਾਂ ਦੇਖਦੇ?
ਦੇਖੋ, ਸਿੱਧੇ ਤੌਰ ਤੇ ਪਿਛਲੇ ਕੁਝ ਸਮੇਂ 'ਚ shiromani akali dal ਕਮਜ਼ੋਰ ਤੋਂ ਕਮਜ਼ੋਰ ਹੁੰਦਾ ਚਲਿਆ ਗਿਆ। ਆਹ ਦੁਬਾਰਾ
shiromani akali dal ਸੁਖਬੀਰ ਬਾਦਲ ਜੀ ਨੂੰ ਲੀਡ ਕਰ ਰਹੇ ਆ।
ਸੁਖਬੀਰ ਬਾਦਲ। ਸੋ ਲੁਧਿਆਣੇ ਚੋਣ ਹੋਈ, ਫਿਰ ਜ਼ਮਾਨਤ ਜ਼ਬਤ ਹੋ ਗਈ। ਪਹਿਲਾਂ ਤਖਤ ਸਾਹਿਬਾਨਾਂ ਤੇ ਸੁਖਬੀਰ ਬਾਦਲ ਨੇ ਬਿਆਨ ਦਿੱਤੇ, ਬਹੁਤੀ ਸਿੱਖ ਵੋਟ ਸੁਖਬੀਰ ਬਾਦਲ ਨੂੰ ਪਈ ਨਹੀਂ ਲੁਧਿਆਣੇ ਜ਼ਿਮਨੀ ਚੋਣ 'ਚ। ਹਾਲਾਂਕਿ ਕੈਂਡੀਡੇਟ ਚੰਗਾ ਸੀ, ਪਰਉਪਕਾਰ ਸਿੰਘ ਘੁੰਮਣ ਇੱਕ ਚੰਗਾ ਕੈਂਡੀਡੇਟ ਸੀ ਔਰ ਉਹਦਾ ਵਿਰੋਧ ਕੋਈ ਨਹੀਂ ਸੀ ਕਿਸੇ ਪਾਸਿਓਂ, ਕਿਸੇ ਨੇ ਪਰਉਪਕਾਰ ਸਿੰਘ ਘੁੰਮਣ ਦਾ ਵਿਰੋਧ ਨਹੀਂ ਕੀਤਾ। ਇਸ ਦੇ ਬਾਵਜੂਦ ਵੀ ਅਗਰ ਇੰਨੀ ਜ਼ਿਆਦਾ ਵੋਟ ਨਹੀਂ ਪਈ, ਉਹਨਾਂ ਹਾਲਾਤਾਂ 'ਚ ਜਦੋਂ ਸੁਖਬੀਰ ਬਾਦਲ ਦਾ ਧੜਾ ਦਾਅਵਾ ਕਰਦਾ ਹੈ ਕਿ ਅਸੀਂ ਤਾਂ ਭਰਤੀ ਪੱਚੀ, ਛੱਬੀ, ਸਤਾਈ, ਅਠਾਈ ਲੱਖ ਤੋਂ ਜ਼ਿਆਦਾ ਕਰਤੀ, ਅਗਰ ਐਡੀ ਵੱਡੀ ਭਰਤੀ ਕਰਤੀ ਇੱਕ ਸੌ ਸਤਾਰਾਂ ਲੋਕ ਸਭਾ ਹਲਕਿਆਂ ਦੇ ਵਿੱਚੋਂ, ਤੇ ਫਿਰ ਵੋਟਾਂ ਕਿੰਨੀਆਂ ਨਿਕਲੀਆਂ? ਜਿਹੜਾ ਵਿਅਕਤੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਭਰਤੀ ਕਰ ਗਿਆ, ਉਹ ਵੋਟ ਜ਼ਰੂਰ ਪਾਊਗਾ ਕਿ shiromani akali dal ਦੀ ਸਥਾਪਨਾ ਇਸੇ ਸਾਡੇ ਮਹਾਨ ਤਖਤ ਸਾਹਿਬ ਤੋਂ ਹੋਈ ਹੈ। ਇਹਦਾ ਮਤਲਬ ਹੈ ਕਿਤੇ ਨਾ ਕਿਤੇ ਇੱਥੇ ਵੀ ਰਹੱਸ ਹੈ, ਪਰ ਜਿਹੜੀ ਸੁਖਬੀਰ ਬਾਦਲ ਦੇ ਧੜੇ ਦੀ ਭਰਤੀ ਹੈ ਉਹਦੇ 'ਚ ਵੀ ਕੋਈ ਰਹੱਸ ਹੈ। ਤੁਸੀਂ ਵੇਖੋ, ਪੰਜ ਮੈਂਬਰੀ ਕਮੇਟੀ ਵਾਲਿਆਂ ਨੇ ਦੋ ਜੁਲਾਈ ਤਿੰਨ ਵਜੇ ਤੱਕ ਦਾ ਅੰਕੜਾ ਦੇਤਾ ਵੀ ਅੱਠ ਲੱਖ ਉਨੱਤੀ ਹਜ਼ਾਰ।
ਹੂੰ
ਇਹਦਾ ਮਤਲਬ ਕੀ ਹੈ? ਦੋ ਜੁਲਾਈ ਤੋਂ ਬਾਅਦ ਵੀ ਭਰਤੀ, ਹੁਣ ਕੱਲ ਵੀ ਮੈਂ ਵੇਖਿਆ ਚਰਨਜੀਤ ਬਰਾੜ ਨੂੰ ਕਿਵੇਂ ਕਾਪੀਆਂ ਲੋਕ ਭਰਤੀ ਕਰਨ ਤੋਂ ਬਾਅਦ ਆਗੂ ਸਾਹਿਬਾਨ ਸੌਂਪ ਰਹੇ ਨੇ, ਮਨਪ੍ਰੀਤ ਇਆਲੀ ਨੂੰ, ਇਕਬਾਲ ਝੁੰਦਾ ਨੂੰ, ਬੀਬੀ ਸਤਵੰਤ ਕੌਰ ਨੂੰ, ਬਡਾਲਾ ਸਾਹਿਬ ਨੂੰ ਔਰ ਬਾਕੀ ਸਾਰਿਆਂ ਨੂੰ
ਪਰ ਡੱਲਾ ਸਾਹਿਬ, ਇੱਥੇ ਮੈਨੂੰ ਇੱਕ ਸਵਾਲ ਯਾਦ ਆ ਗਿਆ, ਮਾਫ ਕਰਨਾ ਮਾਫ ਕਰਨਾ, ਜਿੱਦਾਂ ਤੁਸੀਂ ਬਾਰ-ਬਾਰ ਇਹ ਜ਼ਿਕਰ ਕਰਦੇ ਹੋ ਵੀ ਸੁਖਬੀਰ ਬਾਦਲ ਨੇ, ਮਤਲਬ ਸੁਖਬੀਰ ਬਾਦਲ ਨੇ ਗੱਲ ਕਹੀ ਸੀ, ਸਾਰੀ ਦੁਨੀਆ ਨੇ ਸੁਣੀ ਹੈ ਵੀ ਤਖਤਾਂ ਦੇ ਉੱਤੇ ਤਾਂ ਕਬਜ਼ਾ ਹੋ ਗਿਆ ਜੀ ਸਰਕਾਰਾਂ ਦਾ।
ਸੰਤਾਂ।
ਹੁਣ ਸੁਖਬੀਰ ਬਾਦਲ ਦਾ ਫੇਰ ਇਹ ਬਿਆਨ ਨਾ ਆ ਜਾਵੇ, ਦੇਖੋ ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀਗਾ ਤਖਤਾਂ ਤੇ ਕਬਜ਼ਾ, ਆਹ ਦੇਖੋ ਜੀ ਮੇਰੇ ਖਿਲਾਫ ਆਹ ਨਵਾਂ ਫਰਮਾਨ ਜਾਰੀ ਕਰਾਤਾ, ਕਹਿ ਸਕਦੇ
ਮੈਂ ਤੁਹਾਨੂੰ ਉਹੀ ਗੱਲ, ਦੇਖੋ, ਅਗਰ ਸੁਖਬੀਰ ਬਾਦਲ ਨੇ ਫੇਰ ਇਸ ਤਰ੍ਹਾਂ ਦਾ ਬਿਆਨ ਦਿੱਤਾ, ਉਹ akali dal ਦਾ ਪ੍ਰਧਾਨ ਹੈ, akali dal ਦੇ ਪ੍ਰਧਾਨ ਤੋਂ ਇਸ ਤਰੀਕੇ ਦੇ ਬਿਆਨ ਦੀ ਲੋਕ ਉਮੀਦ ਕਰਨਗੇ, ਸਿੱਖ ਸੰਗਤ ਉਮੀਦ ਕਰੂਗੀ। ਜਿਹੜਾ shiromani akali dal ਦਾ ਨਿਘਾਰ ਆਉਣ ਦਾ ਕਾਰਨ ਹੈ, ਉਹਦਾ ਕਾਰਨ ਹੀ ਇਹ ਹੈ ਕਿ ਲੋਕਾਂ 'ਚ ਇਹ ਪ੍ਰਭਾਵ ਚਲਾ ਗਿਆ ਕਿ shiromani akali dal ਦੀ ਲੀਡਰਸ਼ਿਪ ਸਿਧਾਂਤਾਂ ਤੋਂ, panthak ਮਰਿਆਦਾਵਾਂ ਤੋਂ ਲਾਂਭੇ ਹੋ ਗਈ। ਉਹ ਸਿਰਫ ਆਪਣੇ ਸਿਆਸੀ ਹਿੱਤਾਂ ਨੂੰ ਪਹਿਲਾਂ ਦੇਖਦੇ ਨੇ, ਜਿਹੜੇ ਗੁਰੂ ਸਾਹਿਬਾਨਾਂ ਦੇ ਪਰੰਪਰਾ ਪਰੰਪਰਾਵਾਂ ਨਾਲ ਬਣੇ ਉਦੇਸ਼, ਮਰਿਆਦਾਵਾਂ, ਸਿਧਾਂਤ, ਉਹਨਾਂ ਨੂੰ ਨਹੀਂ ਮੰਨਦੇ। ਦੇਖੋ, ਫਿਰ ਅਗਰ ਹੁਣ ਤਖਤ ਸ੍ਰੀ ਪਟਨਾ ਸਾਹਿਬ ਹੈ, ਕੁੱਲ ਦੁਨੀਆ 'ਚ ਐਡਾ ਸਤਿਕਾਰ ਹੈ, ਅਗਰ ਸੁਖਬੀਰ ਬਾਦਲ ਨੂੰ ਸੱਦਿਆ ਗਿਆ ਸੀ ਤੇ ਸੁਖਬੀਰ ਬਾਦਲ ਦੇ ਜਾਣ ਦਾ ਫਰਜ਼ ਬਣਦਾ ਸੀ। ਸੁਖਬੀਰ ਬਾਦਲ ਆਪਣੀ ਗੱਲ ਉੱਥੇ ਜਾ ਕੇ ਰੱਖਦਾ ਕਿ ਜਿਹੜੇ ਮੇਰੇ ਤੇ ਸ਼ੱਕ ਕੀਤਾ ਜਾ ਰਿਹਾ ਉਹ ਗਲਤ ਹੈ, ਦੰਦਾ ਸਬੂਤ, ਗੱਲ ਸਮਝ ਆਉਂਦੀ।
ਬਿਲਕੁਲ।
ਹੁਣ ਜਦੋਂ ਸੁਖਬੀਰ ਬਾਦਲ ਗਿਆ ਨਹੀਂ, ਫਿਰ ਸਮਾਂ ਦਿੱਤਾ। ਅੱਛਾ, ਫਿਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸਮਾਂ ਮੰਗ ਕੇ ਸਮਾਂ ਵਧਾ ਰਿਹਾ। ਇਹਦਾ ਮਤਲਬ ਹੈ ਜੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸਮਾਂ ਹੋਰ ਮੰਗ ਰਿਹਾ ਹੈ, ਉਹ ਸੁਖਬੀਰ ਬਾਦਲ ਨਾਲ ਵੀ ਤਾਂ ਗੱਲ ਕਰਦਾ ਹੀ ਹੋਊਗਾ ਨਾ shiromani ਕਮੇਟੀ ਦਾ ਪ੍ਰਧਾਨ। ਉਹਦੀ ਜ਼ਿੰਮੇਵਾਰੀ ਹੈ shiromani ਕਮੇਟੀ ਦੇ ਪ੍ਰਧਾਨ ਦੀ ਕਿ ਉਹ shiromani akali dal ਦੇ ਪ੍ਰਧਾਨ ਨੂੰ ਸਮਝਾਵੇ ਬੁਝਾਵੇ ਵੀ ਤੁਸੀਂ ਜਾਓ ਜੀ, ਇਹ ਜਾਣਾ ਚਾਹੀਦਾ। ਅਸੀਂ ਤਾਂ ਕਮੇਟੀ ਬਣਾ ਕੇ ਉੱਥੇ ਭੇਜੀ ਹੈ ਕਿ ਮਸਲਾ ਹੱਲ ਹੋਵੇ। ਅੱਛਾ, ਉਹ ਕਮੇਟੀ ਦੀ ਰਿਪੋਰਟ ਕੀ ਆਈ ਜਿਹੜੀ ਜਾ ਕੇ ਆਈ ਹੈ, ਉਹਨਾਂ ਦੀ ਮੰਗ ਕੀ ਸੀ, ਇਹਦੇ ਉੱਪਰ ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ, ਕੋਈ ਬਹੁਤ ਵੱਡੇ ਬਿਆਨ ਜਾਰੀ ਨਹੀਂ ਕੀਤੇ ਗਏ ਤਾਂ ਕਿ ਲੋਕਾਂ ਨੂੰ ਪਤਾ ਲੱਗ ਜੇ ਭਾਈ ਕਮੇਟੀ ਗਈ ਸੀ ਤਖਤ ਸ੍ਰੀ ਪਟਨਾ ਸਾਹਿਬ ਦੇ ਉੱਥੋਂ ਦੇ ਸਿੰਘ ਸਾਹਿਬਾਨਾਂ ਨਾਲ, ਪ੍ਰਬੰਧਕੀ ਕਮੇਟੀ ਦੇ ਮੈਂਬਰਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਆਈ ਹੈ।
ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਇਹਦੇ ਉੱਪਰ ਕੋਈ ਗੱਲ ਹੋਈ ਜਾਂ ਨਹੀਂ ਹੋਈ, ਇਹ ਬਹੁਤਾ ਜ਼ਿਆਦਾ ਪਬਲਿਕ ਨਹੀਂ ਕੀਤਾ ਗਿਆ। ਮਤਲਬ ਤੁਸੀਂ ਕੁਝ ਗੱਲਾਂ ਕਮੇਟੀ ਬਣ ਕੇ ਇਸ ਮਸਲੇ ਦੇ ਹੱਲ ਲਈ ਜਾ ਰਹੀ ਹੈ, ਉਹ ਕਮੇਟੀ ਕਿਸ ਨਤੀਜੇ ਤੇ ਪਹੁੰਚੀ ਭਾਈ ਸੰਗਤ ਨੂੰ ਇਹ ਤਾਂ ਦੱਸ ਦਿਓ। ਧਾਮੀ ਸਾਹਿਬ, ਭਾਈ ਹਰਜਿੰਦਰ ਸਿੰਘ ਧਾਮੀ ਜੀ ਬੜੇ ਸਤਿਕਾਰਯੋਗ ਹੋ, ਸਾਨੂੰ ਨਹੀਂ ਹਜੇ ਤੱਕ ਬਹੁਤੀ ਜ਼ਿਆਦਾ ਕਲੈਰਿਟੀ। ਇੰਨਾ ਪਤਾ ਉਹ ਕਮੇਟੀ ਗਈ ਸੀ, ਗੁਰਚਰਨ ਸਿੰਘ ਗਰੇਵਾਲ ਵੀ ਸੀ, ਉਹ ਕਹਿੰਦੇ ਜੀ ਕਮੇਟੀ ਨੇ ਮੀਟਿੰਗ ਕੀਤੀ ਹੈ, ਬਹੁਤ ਚੰਗੇ ਮਾਹੌਲ 'ਚ ਮੀਟਿੰਗ ਹੋਈ, ਅਸੀਂ ਉਹ ਸਾਰੀ ਰਿਪੋਰਟ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੌਂਪ ਦਾਂਗੇ। ਉਹ ਰਿਪੋਰਟ ਦੀਆਂ ਸਿਫਾਰਸ਼ਾਂ ਕੀ ਸੀ, ਕਿ ਉਸ ਕਮੇਟੀ ਦੇ ਵਿੱਚ ਕੋਈ ਸੁਝਾਅ ਦਿੱਤਾ ਗਿਆ ਵੀ ਇਸ ਤਰ੍ਹਾਂ ਕਰ ਲੈਣਾ ਚਾਹੀਦਾ, ਇਸ ਤਰ੍ਹਾਂ ਮਸਲਾ ਨਿਬੜੂਗਾ, ਤਾਂ ਪਤਾ ਹੀ ਨਹੀਂ।
ਹੂੰ
ਹੁਣ ਧਾਮੀ ਸਾਹਿਬ ਜੇ ਟਾਈਮ ਮੰਗ ਰਹੇ ਨੇ ਤੇ ਸੁਖਬੀਰ ਬਾਦਲ ਨਾਲ ਤਾਂ ਗੱਲ ਕਰਕੇ ਹੀ ਟਾਈਮ ਮੰਗਿਆ ਹੋਣਾ ਨਾ। ਤੇ ਜੇ ਸੁਖਬੀਰ ਬਾਦਲ ਨੇ ਧਾਮੀ ਹਰਜਿੰਦਰ ਸਿੰਘ ਧਾਮੀ ਉਹਨਾਂ ਦੀ ਗੱਲ ਵੀ ਨਹੀਂ ਮੰਨੀ ਤੇ ਉਧਰੋਂ ਤਨਖਾਹੀਆ ਘੋਸ਼ਿਤ ਕਰਤਾ ਸੁਖਬੀਰ ਬਾਦਲ ਨੂੰ, ਤੇ ਹੁਣ ਸੁਖਬੀਰ ਬਾਦਲ ਕੀ ਹਰਜਿੰਦਰ ਸਿੰਘ ਧਾਮੀ ਸੁਖਬੀਰ ਬਾਦਲ ਨੂੰ ਕੋਈ ਸਲਾਹ ਦਊ?
ਪਰ ਹੁਣ ਤੇ ਗੱਲ ਸਾਹਿਬ ਗੱਲ ਉਹ ਹੈ ਨਾ ਵੀ ਹੁਣ ਸਲਾਹ ਸਲਾਹ ਦੇਣ ਵਾਲਾ ਤੇ ਟਾਈਮ ਖੁੰਝਾ ਲਿਆ।
shiromani
ਪਹਿਲਾਂ ਦੋ ਵਾਰੀ ਸਮਾਂ ਵਧਾਇਆ ਗਿਆ, ਫਿਰ ਤੀਜੀ ਵਾਰੀ ਜਿੱਦਾਂ ਉਹ ਦੱਸ ਰਹੇ ਗਿਆਨੀ ਜੀ ਆਪ ਜਥੇਦਾਰ ਸਾਹਿਬ ਵੀ ਧਾਮੀ ਸਾਹਿਬ ਸਾਨੂੰ ਮਿਲਦੇ ਆ, ਫਿਰ ਸਮਾਂ ਮੰਗਦੇ ਆ, ਅਸੀਂ ਸਮਾਂ ਫੇਰ ਦੇ ਦਿੱਤਾ। ਜਦੋਂ ਤਿੰਨ ਵਾਰੀ ਤੁਸੀਂ ਸਮਾਂ ਲੈ ਲਿਆ, ਉਸ ਤੋਂ ਬਾਅਦ ਨਹੀਂ ਪੇਸ਼ ਹੋਏ, ਫਿਰ ਹਾਰ ਕੇ ਉਹਨਾਂ ਤਨਖਾਹ ਛੁਡਾ ਦਿੱਤੀ। ਹੁਣ ਤੇ ਸੁਖਬੀਰ ਬਾਦਲ ਸਾਹਿਬ ਨੂੰ ਜਿਹੜਾ ਇਹ ਤਨਖਾਹ ਜਿਹੜੀ ਇਹਨਾਂ ਨੂੰ ਲੱਗੀ ਹੈ ਭੁਗਤਣੀ ਪੈਣੀ ਹੈ। ਪਰ ਸਵਾਲ ਇਹ ਹੈ ਵੀ ਬੈਕ ਟੂ ਬੈਕ ਜਦੋਂ ਬੰਦਾ ਦੋ ਵਾਰੀ ਤਨਖਾਹ ਲਵਾ ਚੁੱਕਾ, ਫਿਰ ਉਹਦੇ ਲਈ ਉੱਠਣਾ ਬਹੁਤ ਔਖਾ ਹੋ ਜਾਏਗਾ, ਕਿਉਂਕਿ ਇਹ ਧਾਰਮਿਕ ਤਨਖਾਹ ਹੈ। ਦੋ ਦਸੰਬਰ ਨੂੰ ਵੀ ਡੱਲਾ ਸਾਹਿਬ ਜੇ ਆਪਾਂ ਉਸ ਫਰਮਾਨ ਨੂੰ ਵਿਚਾਰੀਏ ਤਾਂ ਉਦੋਂ ਵੀ ਇਹੀ ਕਿਹਾ ਗਿਆ ਸੀਗਾ ਵੀ ਇਹ ਲੀਡਰਸ਼ਿਪ ਜਿਹੜੀ ਹੈ ਇਹ ਪੰਥ ਦੀ ਅਗਵਾਈ ਕਰਨ ਦੇ ਯੋਗ ਨਹੀਂ ਰਹੀ। ਇਸੇ ਕਰਕੇ ਤੇ ਭਰਤੀ ਦਾ ਕਨਸੈਪਟ ਆਇਆ ਸੀ। ਤੇ ਉਹ ਮਤਲਬ ਮੈਨੂੰ ਏਦਾਂ ਲੱਗਦਾ ਵੀ ਉਸ ਗੱਲ ਨੂੰ ਜਸਟੀਫਾਈ ਕਰ ਦਿੱਤਾ ਵੀ ਤੁਹਾਨੂੰ ਉੱਥੇ ਬੁਲਾਇਆ ਗਿਆ, ਤੁਸੀਂ ਪੇਸ਼ ਹੋਵੋ, ਤੁਸੀਂ ਗਏ ਹੀ ਨਹੀਂ।
ਦੇਖੋ, ਜਿਹੜੀ ਮੈਂ ਗੱਲ ਕੀਤੀ ਹੈ ਕਿ ਕੀ ਹਰਜਿੰਦਰ ਸਿੰਘ ਧਾਮੀ ਸੁਖਬੀਰ ਬਾਦਲ ਨੂੰ ਸਲਾਹ ਦੇਣਗੇ, ਹੁਣ ਹਰਜਿੰਦਰ ਸਿੰਘ ਧਾਮੀ ਸੁਖਬੀਰ ਬਾਦਲ ਨੂੰ ਇਹ ਸਲਾਹ ਦੇ ਸਕਦੇ ਆ ਵੀ ਤੁਸੀਂ ਪ੍ਰਵਾਨ ਕਰ ਲਓ ਸਾਰਾ ਕੁਝ, ਵੀ ਹੁਣ ਤੁਸੀਂ ਇਸ ਫੈਸਲੇ ਦਾ ਵਿਰੋਧ ਨਾ ਕਰਨਾ।
ਹੂੰ
ਬਤੌਰ akali dal ਦੇ ਪ੍ਰਧਾਨ ਜੇ ਵਿਰੋਧ ਕਰੋਗੇ, ਇਹਦੇ ਨਾਲ ਬਤੌਰ akali dal ਦੇ ਪ੍ਰਧਾਨ ਤੁਹਾਡੀ ਸਥਿਤੀ ਔਰ shiromani akali dal ਦੀ ਸਥਿਤੀ ਕਮਜ਼ੋਰ ਪਏਗੀ ਸਿੱਖ ਸੰਗਤ। ਇਹੀ ਦੇ ਸਕਦੇ ਨੇ ਹਰਜਿੰਦਰ ਸਿੰਘ ਧਾਮੀ। ਹੁਣ ਹਰਜਿੰਦਰ ਸਿੰਘ ਧਾਮੀ ਇਹ ਤਾਂ ਕਹਿ ਨਹੀਂ ਸਕਦੇ ਸੁਖਬੀਰ ਬਾਦਲ ਨੂੰ ਕਿ ਤੁਸੀਂ ਨਾ ਮੰਨਿਓ ਜੀ।
ਹੂੰ
ਔਰ ਅਗਰ ਕਿਸੇ ਤਰ੍ਹਾਂ ਦਾ ਨਾ ਪੱਖੀ ਬਿਆਨ ਦਿੱਤਾ ਸੁਖਬੀਰ ਸਿੰਘ ਬਾਦਲ ਨੇ, ਪਰ ਅਗਰ ਸੁਖਬੀਰ ਸਿੰਘ ਬਾਦਲ ਚੁੱਪੀ ਵੀ ਬਣਾ ਲੈਂਦੇ ਨੇ ਵੀ ਮੈਂ ਬੋਲਣਾ ਹੀ ਨਹੀਂ ਜੀ, ਮੈਂ ਚੁੱਪ ਹੀ ਕਰ ਜਾਣਾ, ਮੈਂ ਬੋਲਣਾ ਹੀ ਨਹੀਂ, ਅਗਰ ਬੇਧਿਆਨੀ ਵੀ ਕੀਤੀ ਤਾਂ ਵੀ ਬੁੱਧੀਜੀਵੀ ਪੰਜਾਬ 'ਚ ਨੇ, ਸਿੱਖ ਸੰਗਤ ਸਾਰੀਆਂ ਗੱਲਾਂ ਸਮਝਦੀ ਹੈ।
ਤੇ ਉਹਦੇ ਨਾਲ ਵੀ shiromani akali dal ਦਾ ਨੁਕਸਾਨ ਹੋਏਗਾ। ਔਰ ਉਹ ਵੇਲਾ ਜਦੋਂ ਦੂਜੀ ਧਿਰ ਸ਼੍ਰੀ ਅਕਾਲ ਤਖਤ ਸਾਹਿਬ ਵਾਲੀ ਭਰਤੀ ਕਰ ਰਹੀ ਹੈ, ਔਰ ਅੱਠ ਲੱਖ ਉਨੱਤੀ ਹਜ਼ਾਰ ਇਹ ਅੰਕੜਾ ਛੋਟਾ ਇਸ ਕਰਕੇ ਨਹੀਂ ਹੈ, ਇੱਕ ਇੱਕ ਮੋਬਾਈਲ ਨੰਬਰ, ਇੱਕ ਇੱਕ ਆਧਾਰ ਕਾਰਡ ਨੰਬਰ ਦਰਜ ਹੈ ਕਾਪੀ ਤੇ, ਪੂਰਾ ਵੈਰੀਫਾਈ ਜ਼ਿੰਮੇਵਾਰੀ ਦੇ ਨਾਲ ਉਹ ਭਰੇ ਗਏ ਨੇ। ਦੁਨੀਆ 'ਚ ਜਿਹੜਾ ਮਰਜ਼ੀ ਬੰਦਾ ਟੈਲੀਫੋਨ ਲਾ ਕੇ ਚੈੱਕ ਕਰ ਲੇ ਉਸ ਭਰਤੀ ਨੂੰ। ਉਹ ਜਿਹਨੂੰ ਕਹਿੰਦੇ ਨੇ ਨਾ ਇੱਟ ਤੋਂ ਪੱਕੀ ਪੱਥਰ ਭਰਤੀ ਹੈ, ਮੈਂ ਤਾਂ ਕਹੂੰਗਾ।
ਹੂੰ
ਹੁਣ ਉਹ ਅੰਕੜਾ ਹੋਰ ਵਧੀ ਜਾ ਰਿਹਾ ਹੈ, ਦਸ ਜੁਲਾਈ ਤੱਕ ਵਾਪਸ ਆ ਜਾਣੀਆਂ ਨੇ ਬਹੁਤ ਤੇਜ਼ੀ ਨਾਲ, ਭਰਤੀ ਉਹ ਤੋਂ ਬਾਅਦ ਵੀ ਜਾਰੀ ਰਹਿਣੀ ਹੈ। ਸੋ ਸਮਰਥਨ ਬਹੁਤ ਵੱਡਾ ਹੈ ਪੰਜ ਮੈਂਬਰੀ ਕਮੇਟੀ ਨੂੰ। ਹਜੇ ਵੀ ਲੋਕ ਟੈਲੀਫੋਨ ਕਰਦੇ ਨੇ ਕਿ ਜੀ ਸਾਡੇ ਕੋਈ ਆਇਆ ਨਹੀਂ ਭਰਤੀ ਕਰਨ। ਹੌਲੀ ਹੌਲੀ ਹੁਣ ਪੰਦਰਾਂ ਤੋਂ ਸਤਾਈ ਜੁਲਾਈ ਤੱਕ ਜਦੋਂ ਮੀਟਿੰਗਾਂ ਹੋਣੀਆਂ ਨੇ ਡੈਲੀਗੇਟ ਚੁਣਨ ਦੀਆਂ, ਉਸ ਤੋਂ ਬਾਅਦ ਭਰਤੀ ਹੋਰ ਰਫ਼ਤਾਰ ਫੜ ਜਾਣੀ ਹੈ ਸੰਦੀਪ ਜੀ। ਸੋ ਜਿਹੜਾ ਪੁਨਰ ਸੁਰਜੀਤ ਕਰਨ ਦਾ ਟੀਚਾ ਪੰਜ ਮੈਂਬਰੀ ਕਮੇਟੀ ਨੇ ਰੱਖਿਆ, ਉਹ ਤਾਂ ਅੱਗੇ ਵਧ ਰਿਹਾ। ਹੁਣ ਇਹ ਸੁਖਬੀਰ ਬਾਦਲ ਨੇ ਤੈਅ ਕਰਨਾ ਹੈ ਕਿ ਉਹ shiromani akali dal ਨੂੰ ਕਿੱਥੇ ਖੜਾ ਕਰਕੇ ਰੱਖਣਾ ਚਾਹੁੰਦੇ ਨੇ, ਤੇ ਦੂਜੇ ਪਾਸੇ akali dal ਨੂੰ ਪੁਨਰ ਸੁਰਜੀਤ ਕਰਨ ਵਾਲੇ ਸੰਗਤਾਂ ਦਾ ਸਾਥ ਵੀ ਉਹਨਾਂ ਨੂੰ ਮਿਲ ਰਿਹਾ ਹੈ। ਔਰ ਉਹਨਾਂ ਨੇ ਪੰਦਰਾਂ ਜੁਲਾਈ ਤੋਂ ਸਤਾਈ ਜੁਲਾਈ ਤੱਕ ਡੈਲੀਗੇਟ ਚੁਣ ਕੇ ਜਨਰਲ ਇਜਲਾਸ ਦਾ ਦਿਨ ਦੇ ਦੇਣਾ ਹੈ, ਔਰ ਜਿੱਦਣ ਉਹਨਾਂ ਨੇ akali dal ਪੁਨਰ ਸੁਰਜੀਤ ਕਰਨਾ ਹੈ ਤੇ ਫਿਰ ਸੁਖਬੀਰ ਸਿੰਘ ਬਾਦਲ ਦੀ ਪੋਲੀਟੀਕਲ ਤੌਰ ਤੇ ਸਥਿਤੀ ਕੀ ਰਹਿ ਜੂਗੀ? ਮੈਂ ਕਹਿੰਦਾ ਮੰਨ ਲਓ ਸੁਖਬੀਰ ਬਾਦਲ, ਕਿਉਂਕਿ ਇਹ ਦਾਅਵਾ ਕਰਦੇ ਨੇ ਸੁਖਬੀਰ ਬਾਦਲ ਵਾਲੇ ਕਿ ਸਾਡੇ ਕੋਲੇ ਸੰਵਿਧਾਨ ਹੈ, ਵਿਧੀ ਵਿਧਾਨ ਹੈ, ਕਾਨੂੰਨ ਹੈ, ਰਜਿਸਟ੍ਰੇਸ਼ਨ ਹੈ, ਮਾਨਤ ਹੈ, ਸਿੰਬਲ ਹੈ, ਸਾਰਾ ਕੁਝ ਹੈ। ਪਰ ਤੁਹਾਡੇ ਕੋਲੇ ਸਾਰਾ ਕੁਝ ਹੈ, ਦੂਸਰੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਹੈ, ਲੋਕਾਂ ਨੇ ਫੈਸਲਾ ਕਰ ਦੇਣਾ ਹੈ ਸੰਦੀਪ ਜੀ। ਇਸ ਕਰਕੇ ਸੁਖਬੀਰ ਬਾਦਲ ਲਈ ਇਹ ਬਹੁਤ ਵੱਡਾ ਚੁਣੌਤੀ ਵਾਲਾ ਸਮਾਂ ਬਣ ਗਿਆ।
ਜੀ ਡੱਲਾ ਸਾਹਿਬ ਬਹੁਤ
ਸੁਖਬੀਰ ਬਾਦਲ ਦੇ ਜਾਂ ਨਾ, ਰਾਜਨੀਤਿਕ ਭਵਿੱਖ ਸੁਖਬੀਰ ਬਾਦਲ ਦਾ ਵੀ ਤੈਅ ਕਰ ਦੂ।
ਬਿਲਕੁਲ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ।
ਔਰ ਇਹ ਜਿਹੜੀ ਚਰਚਾ ਹੈ ਇਹਦੇ ਵਿੱਚ ਤੁਸੀਂ ਵੀ ਸ਼ਾਮਲ ਹੋ ਸਕਦੇ ਹੋ ਆਪਣੇ ਕਮੈਂਟਸ ਰਾਹੀਂ। ਤੁਸੀਂ ਆਪਣੇ ਕਮੈਂਟਸ ਕਰਕੇ ਆਪਣਾ ਜਿਹੜਾ ਸਵਾਲ ਹੈ ਉਹ ਤੁਹਾਨੂੰ ਭੇਜ ਸਕਦੇ ਹੋ। ਡੱਲਾ ਸਾਹਿਬ ਤੋਂ ਅਸੀਂ ਉਸ ਜਿਹੜਾ ਤੁਹਾਡਾ ਸਵਾਲ ਹੋਏਗਾ ਉਹਦੇ ਉੱਤੇ ਵੀ ਟਿੱਪਣੀ ਲਵਾਂਗੇ। ਤੇ ਦੂਸਰੇ ਪਾਸੇ ਅਗਰ ਕੋਈ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਵੀ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਬਿਲਕੁਲ ਸੰਦੀਪ ਜੀ, ਔਰ ਖਾਸ ਸੁਨੇਹਾ ਜ਼ਰੂਰ ਦੇ ਦਿਓ ਕਿ ਸੁਖਬੀਰ ਸਿੰਘ ਬਾਦਲ ਦੀ ਧਿਰ, shiromani akali dal ਔਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦਾ ਕੋਈ ਵੀ ਪੱਖ ਆਉਂਦਾ ਹੈ ਤੇ ਅਸੀਂ ਕੱਲ ਵਾਲੇ ਪ੍ਰੋਗਰਾਮ 'ਚ, ਅਗਲੇ ਪ੍ਰੋਗਰਾਮਾਂ ਦੇ ਵਿੱਚ ਜ਼ਰੂਰ ਉਹਦਾ ਵਿਸਥਾਰ ਕਰਾਂਗੇ, ਅਸੀਂ ਉਹਨਾਂ ਦਾ ਪੱਖ ਵੀ ਅੱਗੇ ਵਧਾਵਾਂਗੇ।
ਜੀ ਬਿਲਕੁਲ, ਧੰਨਵਾਦ।